ਕੀ ਗੱਲਬਾਤ ਹੈ?
ਹਾਂਜੀ ਸਰ, ਮੇਰਾ ਨਾਮ ਦਲਜਿੰਦਰ ਸਿੰਘ ਆ, ਆਪਾਂ ਭੱਠਲ ਸੇਜਾ ਸਿੰਘ ਤੋਂ ਆ ਤੇ ਜਿਹੜਾ ਹਮਲਾ ਹੋਇਆ ਉਹ ਮੇਰੇ ਚਾਚਾ ਜੀ ਸਰਪੰਚ ਆ ਜੱਸਾ ਸਿੰਘ, ਉਹਨਾਂ ਤੇ ਹੋਇਆ। ਤੇ ਇਹ ਗੱਲ ਸਵੇਰੇ ਆਪਣੇ 9:30 10 ਵਜੇ ਦੇ ਵਿੱਚ ਦੀ ਆ ਤੇ ਆਪਣਾ ਅਣਪਛਾਤੇ ਬੰਦੇ ਆਏ ਆ, ਅੱਗੇ ਨਾ ਘੜੂਕਾ ਡੱਕਿਆ ਸੀ ਉਹਨਾਂ ਲਿਆਣ ਕੇ। ਅਸੀਂ ਉਤਰੇ ਆ ਵੀ ਅਸੀਂ ਆਖਿਆ ਵੀ ਬੰਨੇ ਕਰਾ ਦਿੰਨੇ ਆ। ਪਹਿਲਾਂ ਅਸੀਂ ਧੱਕਾ ਵੀ ਲਵਾਇਆ, ਸਟਾਰਟ ਵੀ ਕਰਾਉਂਦੇ ਰਹੇ ਆ, ਸਟਾਰਟ ਕਰਕੇ ਫਿਰ ਬੰਨੇ ਕਰਾਤਾ। 10 ਕੁ ਕਦਮ ਜਾ ਕੇ ਫਿਰ ਉਹਨਾਂ ਅੱਗੇ ਡੱਕਤਾ ਘੜੂਕਾ ਤੇ ਉਹਨਾਂ ਅਸੀਂ ਫਿਰ ਉਤਰੇ ਆ ਤੇ ਓਨੇ ਚਿਰ ਨੂੰ ਪਿੱਛੋਂ ਬੰਦੇ ਚੜ੍ਹ ਆਏ। ਹੋ ਸਕਦਾ ਉਹਨਾਂ ਪ੍ਰੀ ਪਲਾਨਡ ਹੋਵੇ ਵੀ ਜਾਣ ਬੁੱਝ ਕੇ ਡੱਕਿਆ ਹੋਵੇ ਜਾਂ ਕਿੱਦਾਂ ਹੋਵੇ। ਤੇ ਉਹਨਾਂ ਤੋਂ ਆਪਣਾ 45 ਬੋਰ ਦਾ ਪਿਸਟਲ ਸੀ ਜਿਹਦੇ ਨਾਲ ਉਹਨਾਂ ਫਾਇਰ ਕੀਤੇ ਆ। ਤੇ ਜਦੋਂ ਅਸੀਂ ਮੁੜ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਆ, ਪਿੱਛੋਂ ਮੁੜ ਕੇ ਬੰਦਿਆਂ ਨੇ ਸੱਟਾਂ ਵੀ ਮਾਰੀਆਂ ਵਾ। ਬੰਦੇ ਜ਼ਿਆਦੇ ਸੀ, ਕੁਝ ਥਾਰ ਨਵੀਂ ਗੱਡੀ ਰੌਕਸ ਕਰਕੇ ਸੀ ਤੇ ਕੁਝ ਮੋਟਰਸਾਈਕਲਾਂ ਤੇ ਵੀ ਬੰਦੇ ਹੈਗੇ ਸੀ। ਤੇ ਆਪਾਂ
ਸਰਪੰਚ ਸਾਹਿਬ ਨੂੰ ਪਹਿਲਾਂ ਥ੍ਰੈਟ ਮਿਲਦੀਆਂ ਰਹੀਆਂ?
ਹਾਂਜੀ, ਇਹ ਆਪਾਂ ਜਦੋਂ ਸਰਪੰਚੀ ਵੇਲੇ ਵੀ ਆਪਾਂ ਨੂੰ ਕਾਫੀ ਥ੍ਰੈਟਾਂ ਆਈਆਂ ਵੀ ਸਰਪੰਚ ਨਹੀਂ ਖਲੋਣਾ ਜਾਂ ਇਦਾਂ ਨਹੀਂ ਕਰਨਾ ਤੇ ਤੁਸੀਂ ਜੇ ਵੋਟਾਂ 'ਚ ਖਲੋਤੇ ਤੁਸੀਂ ਆਪਦਾ ਹਸ਼ਰ ਵੇਖਿਓ, ਜਾਂ ਆਪਣੇ ਉਦੋਂ ਪਹਿਲਾਂ ਸਰਪੰਚ ਦੇ ਮੁੰਡੇ ਨੂੰ ਵੀ ਇੱਕ ਤਰ੍ਹਾਂ ਥ੍ਰੈਟ ਦੀ ਕਾਲ ਆਈ ਵੀ ਅਸੀਂ ਤੇਰਾ ਬੱਚਾ ਚੁੱਕਾਂਗੇ ਤੇ ਕਾਫੀ ਵਾਰਾਂ ਇਹ ਹੋ ਚੁੱਕਾ ਵਾ।
ਤੇ ਹੁਣ ਅੱਜ ਕੀ ਕਾਰਨ ਲੱਗਦਾ ਕਿ ਘੜੂਕਾ ਪਹਿਲਾਂ ਖਲੋਤਾ ਹੋਊ ਜਾਂ?
ਹਾਂਜੀ, ਇਹ ਪ੍ਰੀ ਪਲਾਨਡ ਹੀ ਲੱਗਦਾ। ਜਦੋਂ ਅਸੀਂ ਦੋਹਰੇ ਆਪਣੇ ਡਿਪਟੀ ਸਾਹਿਬ ਅਤੁਲ ਸੋਨੀ ਜੀ ਗਏ ਉੱਥੇ ਤੇ ਉਦੋਂ ਨੂੰ ਉਹ ਘੜੂਕਾ ਉੱਥੋਂ ਗਾਇਬ ਹੋ ਚੁੱਕਾ ਸੀ। ਅਸੀਂ ਲਾਗੋਂ ਬੰਨੇ ਵੀ ਪੁੱਛਿਆ ਵੀ ਉਹ ਘੜੂਕਾ ਕਿੱਦਾਂ ਕਿਸੇ ਪਿੱਛੇ ਪਾ ਕੇ ਖੜਿਆ, ਉਹ ਕਹਿੰਦੇ ਕਿ ਨਹੀਂ, ਘੜੂਕਾ ਸਟਾਰਟ ਕਰਕੇ ਗਿਆ। ਹੋ ਸਕਦਾ ਸਾਨੂੰ ਪ੍ਰੀ ਪਲਾਨਡ ਲੱਗਦਾ ਜਿੱਥੋਂ ਤੱਕ ਤੁਸੀਂ ਮਤਲਬ ਅਸੀਂ ਪੁਲਿਸ ਨੂੰ ਇਹ ਗੁਰਵਾਸ ਕਰਦੇ ਹਾਂ ਗੁਰਦਾਸ।
ਇੱਕ ਜਿਹੜੀਆਂ ਦੋਵੇਂ
ਮੁੰਡੇ ਬੰਦੇ ਨੂੰ ਪਛਾਣਦੇ ਤੁਸੀਂ?
ਹਾਂਜੀ, ਜੇ ਅੱਗੇ ਆਉਣਗੇ ਤੇ ਆਪਾਂ ਜ਼ਰੂਰ ਪਛਾਣਾਂਗੇ ਕਿਉਂਕਿ ਆਪਾਂ ਬਾਈ ਫੇਸ ਬੰਦੇ ਵੇਖੇ ਆ। ਹਾਂਜੀ।
ਤੇ ਗੋਲੀਆਂ ਸਿੱਧੀਆਂ ਚਲਾਉਂਦੇ ਰਹੇ?
ਸਿੱਧੀਆਂ ਗੋਲੀਆਂ ਚਲਾਉਂਦੇ ਰਹੇ। ਆਪਾਂ ਉਹ ਇੱਕ ਦੋ ਉਹਨਾਂ ਦੇ ਖੋਲ ਵੀ ਚੁੱਕੇ ਆ, ਉਹ ਵੀ ਪੁਲਿਸ ਨੂੰ ਆਪਾਂ ਦੇ ਚੁੱਕੇ ਆ ਆਲਰੇਡੀ।
ਕੰਨ ਤੇ ਲਾਸ਼।
ਜਿਹੜਾ ਹੈਗਾ ਨੀ ਜਸਬੀਰ ਸਿੰਘ ਜੱਸਾ ਸਨ of Arjan Singh village Bhattal Seja Singh ਦਾ ਸੀ। ਇਹ ਆਪਣੀ ਇਹਦੇ ਕਹਿਣ ਮੁਤਾਬਕ ਹੈ ਕਿ ਮੈਂ ਆਪਣੀ ਸਕੂਲ ਦੀ ਬੱਸ ਜਿਹੜੀ ਆ ਉਹ ਲੈ ਕੇ ਟੋਟੀਆਂ ਤੋਂ ਜਾ ਰਿਹਾ ਸੀ, ਜਿਹੜਾ ਇੱਕ ਰਸਤੇ 'ਚ ਇੱਕ ਲੱਗਿਆ ਸੀ ਘੜੂਕਾ, ਘੜੂਕੇ ਨੂੰ ਪਰੇ ਕਰਨ ਦੇ ਵਿੱਚ ਇਹ ਉੱਥੇ ਹੱਥੋਂ ਪਾਈ ਹੋਏ ਆ। ਹੱਥੋਂ ਪਾਈ ਹੋਣ ਤੇ ਇੱਕ ਦੂਜੇ ਦੇ ਨਾਲ ਇਹਨਾਂ ਦੇ ਜਿਹੜੀਆਂ ਮਤਲਬ ਸੱਟਾਂ ਲੱਗੀਆਂ ਮਾੜੀਆਂ ਮੋਟੀਆਂ ਇਹਨਾਂ ਦੇ। ਬਾਕੀ ਜਿਹੜਾ ਗੋਲੀ ਚੱਲਣ ਵਾਲਾ ਜਿਹੜਾ ਇਨਸੀਡੈਂਟ ਆ ਉਹਦੇ ਵਿੱਚ ਅਜੇ ਵੈਰੀਫਾਈ ਕਰ ਰਹੇ ਹਾਂ ਕਿ ਦੋ ਰਾਉਂਡ ਜਸਟ ਜਿਹੜੇ ਮਿਲੇ ਆ ਸਾਨੂੰ ਖੋਲ ਖਾਲੀ। ਬਾਕੀ ਉਹ ਚੀਜ਼ ਨੂੰ ਜੇ ਡਿਟੇਲ ਚ ਵੈਰੀਫਾਈ ਕਰਾਂਗੇ ਕਿ ਐਕਚੁਅਲੀ ਕੀ ਉੱਥੇ ਇਨਸੀਡੈਂਟ ਹੋਇਆ।
ਉਸ ਵੱਲੋਂ ਕਿਹਾ ਜਾਂਦਾ ਕਿ ਪੰਚਾਇਤੀ ਚੋਣਾਂ ਦੇ ਵਿੱਚ ਕੋਈ ਉਹਦੀ ਧਮਕੀਆਂ ਧਮਕੀਆਂ ਵੀ ਆਏ ਸੀ?
ਨਹੀਂ, ਇਸ ਸੰਬੰਧੀ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਹੈਗੀ। ਠੀਕ ਹੈ ਜੀ, ਥੋਰਲੀ ਵੈਰੀਫਾਈ ਕਰਾਂਗੇ ਕਿ ਐਕਚੁਅਲੀ ਕਹਾਣੀ ਕੀ ਹੈ। ਉਹਨਾਂ ਨੂੰ ਕਿਹਾ ਸੀ ਆਪਣੀ ਸਟੇਟਮੈਂਟ ਲਿਖਾਓ ਤੇ ਅਸੀਂ FIR ਦਰਜ ਕਰ ਰਹੇ ਹਾਂ।